ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਦਿੰਦਾ, ਕਮਾਲ ਕੰਮ। ਮੈਂ ਥੋੜਾ ਜਿਹਾ ਨਜ਼ਰ ਬੱਟੂ ਆਪਾਂ ਛੱਡਤੇ ਉਹਨਾਂ ਵਾਸਤੇ, ਪਰ ਵਧਾਈ ਤੁਹਾਨੂੰ। ਆਹ ਵਰਕਰਾਂ ਦੀ ਲੜਾਈ ਸੀ, ਤੁਸੀਂ ਲੜੀ ਹੈ, ਡਟ ਕੇ ਲੜੀ ਹੈ। ਅੱਛਾ, ਜਿਹਨੂੰ ਮੈਂ ਆਦੇਸ਼ ਕੀਤਾ ਲੜਨਾ ਹੈ, ਬਸ ਉਹਦੇ ਜਕਾਰਾ ਛੱਡਤਾ ਉਹਨੇ। ਦੇਖੋ, ਆਪਣੇ ਵਾਸਤੇ ਆਹ ਸਾਲ ਬਹੁਤ ਕ੍ਰਿਟੀਕਲ ਹੈ। ਆਹ ਸਾਲ ਜਿੰਨੀ ਮਿਹਨਤ ਕਰ ਦਾਂਗੇ, ਇਕੱਲੇ ਇੱਥੇ ਨਹੀਂ, ਘੱਟ ਤੋਂ ਘੱਟ ਸਾਰਿਆਂ ਦੀਆਂ ਰਿਸ਼ਤੇਦਾਰੀਆਂ ਕਿਤੇ ਨਾ ਕਿਤੇ ਹੈ। ਪੰਜਾਬ ਨੂੰ ਜੇ ਬਚਾਉਣਾ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ। ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਹੈ ਤੇ ਹੁਣ ਕਰਨਗੇ, ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ, ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਉਹ ਹਿਸਾਬ ਨਾਲ ਲੱਗੇ ਪਏ ਆ। ਸੋ ਜਿਹੜਾ ਇੱਕ ਤਾਂ ਮੈਂ, ਕਿਉਂਕਿ ਮੈਨੂੰ ਹੁਣ ਮੈਂ ਇਕੱਲਾ ਤੇ ਮੈਨੂੰ ਲੜਾਈ ਲੜਨੀ ਪੈਣੀ ਹੈ ਸਾਰੇ ਪੰਜਾਬ 'ਚ। ਹੁਣ ਜਿਵੇਂ ਮਾਘੀ ਦੀ ਕਾਨਫਰੰਸ ਹੈ ਚੌਦਾਂ ਤਰੀਕ ਨੂੰ, ਇਲੈਕਸ਼ਨ ਤੋਂ ਪਹਿਲੇ ਅਖੀਰਲੀ ਕਾਨਫਰੰਸ ਹੈ, ਕਿਉਂਕਿ ਅਗਲੇ ਇਲੈਕਸ਼ਨ 'ਚ ਕਾਨਫਰੰਸ ਨਹੀਂ ਹੋਣੀ, ਕੋਡ ਲੱਗ ਜਾਣਾ। ਇਸ ਇਲੈਕਸ਼ਨ, ਇਸ ਮਾਘੀ ਦੀ ਕਾਨਫਰੰਸ ਪਤਾ ਲੱਗ ਜੇ ਕਿ ਆ ਗਿਆ ਅਕਾਲੀ ਦਲ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ ਇੱਕ ਗੱਲ ਸਪਸ਼ਟ ਕਰਤੀ ਹੈ। ਹੁਣ ਕਾਂਗਰਸ ਵੀ ਅਕਾਲੀ ਦਲ ਤੋਂ ਡਰਦੀ ਹੈ ਤੇ ਝਾੜੂ ਵਾਲੇ ਵੀ ਡਰਦੇ ਹੈ। ਤੁਸੀਂ ਦੇਖ ਲਓ, ਤਕਰੀਬਨ ਸਾਢੇ ਅਠਾਈ ਸੌ ਬਲਾਕ ਸੰਮਤੀਆਂ ਪੂਰੇ ਪੰਜਾਬ 'ਚ, ਅਕਾਲੀ ਦਲ ਦੇ ਗਿਆਰਾਂ ਸੌ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਿਹੜੇ ਜਿੱਤਣ ਵਾਲੇ ਸੀ, ਗਿਆਰਾਂ ਸੌ। ਕਾਂਗਰਸ ਦੇ ਇਕੱਲੇ ਤਿੰਨ ਸੌ ਝਾੜੂ ਵਾਲੇ ਨੇ ਤੇ ਗਿਆਰਾਂ ਸੌ ਅੱਧਿਆਂ ਤੇ ਕਈ ਹਲਕੇ ਇਹੋ ਜਿਹੇ ਹੈ, ਮੈਨੂੰ ਲੱਗਦਾ ਹੈ ਪੰਦਰਾਂ ਸੋਲਾਂ ਹਲਕੇ ਇਹੋ ਜਿਹੇ ਜਿੱਥੇ ਨਾ ਬਲਾਕ ਸੰਮਤੀ ਛੱਡੀ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਛੱਡਿਆ, ਪਰ ਜਿੱਥੇ ਬਚ ਗਏ ਉੱਥੇ ਤੁਸੀਂ ਨੇਰੀ ਲਿਆਤੀ। ਸੋ ਜੇ ਤੁਸੀਂ ਮਾਲਵਾ ਹਲਕਾ ਦੇਖੋਗੇ, ਆ ਮਾਲਵੇ ਦਾ ਇੱਥੋਂ ਪਟਿਆਲੇ ਤੱਕ, ਇੱਥੇ ਲੜਾਈ ਇਕੱਲੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ 'ਚ ਸੀ, ਕਾਂਗਰਸੀ ਹੈ ਹੀ ਨਹੀਂ ਸੀ, ਕਾਂਗਰਸ ਹੈ ਹੀ ਨਹੀਂ ਸੀ। ਆ ਪੈਂਹਠ ਸੀਟਾਂ ਦੇ ਜਾਂ ਆਪਾਂ ਜਿੱਤੇ ਆ ਜਾਂ ਆਪ ਜਿੱਤੀ ਹੈ, ਕਾਂਗਰਸ ਦਾ ਕੋਈ ਲੈਣਾ ਦੇਣਾ। ਝਾੜੂ ਨੂੰ ਜਿੰਨੀਆਂ ਵੋਟਾਂ ਪਈਆਂ ਨਾ, ਜਿਹੜੇ ਹੁਣ ਬਲਾਕ ਸੰਮਤੀ ਪਈਆਂ, ਮੈਨੂੰ ਲੱਗਦਾ ਦਸ ਪਰਸੈਂਟ ਨਹੀਂ ਮਿਲੀਆਂ।
ਅਖੀਰ 'ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸ ਹੀ ਹੋਣੀ ਹੈ। ਤੇ ਮੈਂ ਦੇਖਿਆ ਆ ਮਾਲਵਾ ਬੈਲਟ ਤਾਂ ਆਪਾਂ ਬਹੁਤ ਤਕੜੇ ਆ, ਥੋੜਾ ਦੁਆਬੇ ਤੇ ਆਪਾਂ ਨੂੰ ਥੋੜਾ ਅਸੀਂ ਸਿਸਟਮ ਬਣਾ ਰਹੇ ਆ, ਪਰ ਤੁਸੀਂ ਮਨ ਬਣਾ ਲਓ ਆਪਣੇ ਵਰਕਰ, ਆਪਣੇ ਇਕੱਲੇ ਆਪਣੇ ਵਰਕਰ ਮਨ ਬਣਾ ਲੈਣਾ, ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤ ਜਾਓਗੇ। ਮਨ ਬਣਾ ਲਓ ਪਰ।